ਉੱਥੇ ਭਾਈ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਨੇ ਬਦਲਾ ਲੈਤਾ। ਹੁਣ ਇਹ ਅਖੌਤੀ ਤਰਸੇਮਾ ਜਿਹੜਾ ਹੈਗਾ ਕੋਈ ਉੱਤਰਾਖੰਡ ਦੇ ਵਿੱਚ ਨਾਨਕ ਮੱਤਾ ਗੁਰੂ ਸਾਹਿਬ ਜਿੱਥੇ ਆ, ਗੁਰੂ ਨਾਨਕ ਸਾਹਿਬ ਦੇਵ ਜੀ ਉੱਥੇ ਆਏ ਹੋਣ, ਚਰਨ ਛੋਹ ਪ੍ਰਾਪਤ ਹੋਵੇ, ਗੁਰੂ ਹਰਗੋਬਿੰਦ ਸਾਹਿਬ ਜੀ ਉੱਥੇ ਆਏ ਹੋਣ ਤੇ ਉੱਥੇ ਜਾ ਕੇ ਕੁੜੀਆਂ ਦਾ ਨਾਚ ਕਰਾਵੇ। ਉਸ ਗੁਰਦੁਆਰੇ ਦੇ ਵਿੱਚ ਮੁੱਖ ਮੰਤਰੀ ਆਉਂਦਾ ਹੋਵੇ, ਉੱਥੇ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਦੇ ਸਾਹਮਣੇ ਲੜਕੀਆਂ ਤੋਂ ਨਾਚ ਕਰਾਇਆ ਜਾਵੇ, ਫਿਰ ਇਦੋਂ ਹੁਣ ਦੱਸੋ ਇਦੋਂ ਘਟੀਆ ਹਰਕਤ ਕੀ ਹੋ ਸਕਦੀ ਆ? ਅਸੀਂ ਤਾਂ ਜੇਕਰ ਸਾਡੀਆਂ ਬੱਚੀਆਂ ਜੇ ਕਿਸੇ ਕਿਸੇ ਸਕੂਲ ਵਿੱਚ ਵੀ ਡਾਂਸ ਕਰਦੀਆਂ ਨੇ, ਸਿੱਖ ਨੌਜਵਾਨ ਦੇ ਬੱਚਿਆਂ ਕਕਾਰ ਪਾ ਕੇ, ਸਾਨੂੰ ਉੱਥੇ ਵੀ ਮਨ੍ਹਾ ਗਾ। ਅਸੀਂ ਉਸ ਸਕੂਲਾਂ ਤੇ ਵੀ ਕਾਰਵਾਈ ਕਰ ਸਕਦੇ ਹਾਂ, ਅਸੀਂ ਉਸ ਮੈਨੇਜਮੈਂਟ ਤੇ ਵੀ ਕਾਰਵਾਈ ਕਰ ਸਕਦੇ ਹਾਂ। ਪਰ ਜਦੋਂ ਸਾਡੇ ਧਾਰਮਿਕ ਸਥਾਨ ਤੇ ਗੱਲ ਆਉਂਦੀ ਆ, ਜਦੋਂ ਸਾਡੇ ਧਰਮ ਤੇ ਗੱਲ ਆਉਂਦੀ ਆ, ਜਦੋਂ ਸਾਡੇ ਸਿੱਖ ਕੌਮ ਲਈ ਸਭ ਤੋਂ ਉੱਤਮ ਧਰਮ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਸਾਡੀ ਜਾਗਦੀ ਜੋਤ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਤੇ ਜੇਕਰ ਤੁਸੀਂ ਉੱਥੇ ਆ ਕੇ ਗੁਰੂਆਂ ਘਰਾਂ ਦੇ ਵਿੱਚ ਇਹੋ ਜਿਹਾ ਕੰਜਰਖਾਨਾ ਕਰੋਗੇ ਤਾਂ ਫਿਰ ਅਗਲਾ ਸੋਧਾ ਹੀ ਲਾਊਗਾ, ਹੋਰ ਤੁਹਾਨੂੰ ਖੰਡ ਥੋੜ੍ਹੀ ਪਾਊਗਾ। ਮੇਰਾ ਕਹਿਣ ਦਾ ਭਾਵ ਕਿ ਬੇਸ਼ੱਕ ਪੁਲਿਸ ਦਾ ਕੰਮ ਆ, ਕਾਨੂੰਨ ਦਾ ਕੰਮ ਆ, ਉੱਥੋਂ ਨਾਮਜ਼ਦ ਬੰਦੇ ਕਰ ਲਏ ਪੰਜ ਪ੍ਰਧਾਨ ਸੁਣੇ, ਉਹ ਕਾਨੂੰਨ ਦਾ ਕੰਮ ਆ, ਉਹਦੇ ਵਿੱਚ ਆਪਾਂ ਕੁਝ ਨਹੀਂ ਕਹਿ ਸਕਦੇ। ਤੇ ਉਹ ਬਾਅਦ 'ਚ ਦੇਖਣਾਗਾ, ਮਾਰਿਆ ਦੋ ਜਣਿਆਂ ਨੇ ਆ, ਸਰੇਆਮ ਫੁੱਟਪੇਜ ਸਾਹਮਣੇ ਆ ਗਈ ਸੀਸੀਟੀਵੀ ਕੈਮਰਿਆਂ ਦੀ ਜਿਹੜੀ ਹੈਗੀ ਆ, ਤੇ ਨਾਮਜ਼ਦ ਕਰ ਲਏ ਪੰਜ ਬੰਦੇ। ਕਿਤੇ ਪ੍ਰਧਾਨ ਨੇ ਕਹਿਤਾ ਹੋਊਗਾ, ਟੋਕਤਾ ਹੋਊਗਾ ਉਸ ਅਖੌਤੀ ਸਾਧ ਨੂੰ ਕਿ ਤੂੰ ਆਹ ਪਖੰਡ ਨਾ ਕਰ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਤਾਂ ਉਹਦਾ ਨਾਮ ਉਹਦਾ ਟਕਿਆਤਾ ਹੋਊਗਾ ਵਿੱਚ। ਕਹਿਣ ਦਾ ਭਾਵ ਕਿ ਇੱਥੇ ਪਖੰਡਬਾਜ਼ ਜਿੰਨਾ ਸਿੱਖ ਕੌਮ ਦੇ ਵਿੱਚ ਨਿਘਾਰ ਆ ਚੁੱਕਿਆ, ਇੰਨਾ ਕਿਤੇ ਨਹੀਂ, ਇੰਨਾ ਹੋਰ ਧਰਮਾਂ ਦੇ ਵਿੱਚ ਨਹੀਂ। ਅਸੀਂ ਈਸੂ ਜੀਸੂ ਮਸੀਹ ਵਾਲੇ ਨੂੰ ਕਹਿੰਦੇ ਆ, ਅਸੀਂ ਪਹਿਲਾਂ ਆਪਣਾ ਧਰਮ ਬਚਾ ਲਈਏ, ਸਾਨੂੰ ਆਪਣੇ ਧਰਮ ਸਭ ਤੋਂ ਵੱਧ ਪਿਆਰਾ। ਅਸੀਂ ਜਿਹੜੇ ਧਰਮ ਦੇ ਵਿੱਚ ਰਹੀਏ, ਸਾਡੀ ਮਾਨ ਮਰਜ਼ਾਦਾ, ਸਾਡੀ ਜਿਹੜੀ ਗੁਰਮਰਜ਼ਾਦਾ ਅਨੁਸਾਰ ਅਸੀਂ ਚੱਲਦੇ ਹਾਂ। ਅਸੀਂ ਆਪਣਾ ਧਰਮ ਪਹਿਲਾਂ ਬਚਾਉਂਦੇ ਹਾਂ, ਬਾਅਦ 'ਚ ਧਰਮ ਜਦੋਂ ਕਿਸੇ ਤੇ ਬਿਪਤਾ ਪਈ ਆ, ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਦੇ ਆ ਕੇ ਹਿੰਦੂਆਂ ਦਾ ਧਰਮ ਬਚਾਉਣ ਵਾਸਤੇ ਆਪਣੀ ਕੁਰਬਾਨੀ ਦਿੱਤੀ ਆ। ਅਸੀਂ ਕਿਸੇ ਦਾ ਹੋਰ ਧਰਮ ਦੇ ਉੱਤੇ ਹਮਲਾ ਹੁੰਦਾ ਦੇਖ ਕੇ ਵੀ ਨਹੀਂ ਸਹਿ ਸਕਦੇ, ਅਸੀਂ ਚੁੱਪ ਉੱਥੇ ਵੀ ਨਹੀਂ ਬਹਿ ਸਕਦੇ। ਅਸੀਂ ਉਹਨਾਂ ਦੀ ਰੱਖਿਆ ਵੀ ਕਰਨ ਜਾਣਦੇ ਹਾਂ, ਉਹਨਾਂ ਦੀ ਕੀਤੀ ਵੀ ਆ, ਕਰ ਵੀ ਰਹੇ ਹਾਂ ਤੇ ਕਰਦੇ ਰਹਾਂਗੇ ਵੀ।
ਇਹ ਥੋੜ੍ਹੀ ਆ ਕੋਈ ਮਸੰਦ ਆ ਕੇ ਸਾਡੇ ਗੁਰੂ ਘਰਾਂ ਦੇ ਵਿੱਚ ਆ ਕੇ ਇੱਕ ਉਹਨਾਂ ਲੜਕੀਆਂ ਨੂੰ, ਹੁਣ ਮੈਂ ਕੰਜਰੀਆਂ ਦਾ ਖਿਤਾਬ ਤਾਂ ਨਹੀਂ ਦੇ ਸਕਦਾ, ਚਲੋ ਉਹ ਲੜਕੀਆਂ ਨੂੰ ਕਿਵੇਂ ਭਰਮਾਇਆ, ਕਿਸ ਤਰ੍ਹਾਂ ਕੀਤਾ, ਕਿਉਂਕਿ ਕਈ ਲੜਕੀਆਂ ਦੀ ਜਿਵੇਂ ਹੁਣ ਸੌਦਾ ਸਾਧ ਦੇ ਨਾਲ ਆ, ਵੀਡੀਓ ਲੰਬੀ ਹੋ ਜੂਗੀ, ਫਿਰ ਮੈਂ ਸ਼ਾਰਟਕਟ ਦਾ ਦੱਸਦਾ। ਜਿਸ ਤਰ੍ਹਾਂ ਹੁਣ ਸੌਦਾ ਸਾਧ ਦੇ ਨਾਲ ਲੜਕੀਆਂ ਨੇ ਕਈਆਂ ਦੀ ਆਸਥਾ ਜੁੜੀ ਸੀ ਤੇ ਉਹਨੇ ਬਲਾਤਕਾਰ ਕਰਨੇ ਸ਼ੁਰੂ ਕੀਤੇ ਤੇ ਲੋਕ ਧੜਾ ਦੇ ਧੜ ਟੁੱਟ ਵੀ ਗਏ ਨੇ। ਜਿਹੜੇ ਹਾਲੇ ਵੀ ਅੰਧੇ ਭਗਤ ਨੇ ਉਹ ਅਜੇ ਵੀ ਉਹਦੇ ਨਾਲ ਨੇ। ਹੁਣ ਕਈ ਬਾਬਿਆਂ ਦੇ ਨਾਲ ਜਿਹੜੇ ਪਖੰਡ ਕਰਦੇ ਨੇ ਗੁਰੂ ਘਰਾਂ ਦੇ ਵਿੱਚ ਕਾਰ ਸੇਵਾ ਦੇ ਨਾਂ ਤੇ, ਕੁਝ ਕੁ ਬਾਬੇ ਹੈਗੇ ਨੇ ਜਿਹੜੇ ਕੋਈ ਸਹੀ ਵੀ ਬਹੁਤ ਨੇ, ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ। ਉਹਨਾਂ ਦੀ ਆਸਥਾ ਹੁੰਦੀ ਆ, ਹੋ ਸਕਦਾ ਲੜਕੇ ਨੂੰ ਕਿਸ ਤਰ੍ਹਾਂ ਉਹਨਾਂ ਨੇ ਕਿਹਾ ਹੋਵੇ ਕਿ ਨਹੀਂ, ਹੁਣ ਪਤਾ ਹੁੰਦਾ ਕਈਆਂ ਨੂੰ, ਹੋ ਸਕਦਾ ਵੀ ਉਸਦੇ ਕਲਾਵੇ ਵਿੱਚ ਹੀ ਇੰਨੀਆਂ ਹੁਣ ਉਹ ਲੜਕੀਆਂ ਕਿ ਉਹਦਾ ਕਹਿਣਾ ਨਾ ਮੋੜਨ ਜਾਣਦੀਆਂ ਹੋਣ, ਤਾਂ ਉੱਥੇ ਉਹਨਾਂ ਨੇ ਡਾਂਸ ਕੀਤਾ ਤਾਂ ਸਾਰੇ ਕੁਛ ਦਾ ਜਿਹੜਾ ਹੈਗਾ ਗਾ ਜੱਬ ਪਿਆ, ਤਾਂ ਉਹਨੂੰ ਪਖੰਡੀ ਨੂੰ ਮਾਰਨਾ ਪਿਆ। ਨਹੀਂ ਕੀ ਲੋੜ ਸੀ ਉਹਨਾਂ ਨੂੰ ਮਾਰਨ ਦੀ? ਕਿਹਦਾ ਜੀ ਕਰਦਾ ਸੀ ਕਿਸੇ ਦਾ ਆਪਣਾ ਘਰ ਪੱਟਣ ਦੇ ਲਈ? ਜਦੋਂ ਸਾਡੇ ਤੇ ਲੋਕ ਇਹੋ ਜਿਹੇ ਹਮਲੇ ਕਰਦੇ ਨੇ, ਗੁਰੂ ਘਰਾਂ ਤੇ ਹਮਲੇ ਕਰਦੇ ਨੇ, ਫਿਰ ਸਿੱਖ ਕੌਮ ਬਰਦਾਸ਼ਤ ਨਹੀਂ ਕਰ ਸਕਦੀ। ਸਿੱਧੇ ਲਫ਼ਜ਼ਾਂ ਦੇ ਵਿੱਚ ਇਹ ਹੈਗੀ ਆ ਬੇਨਤੀ ਆ ਕਿ ਸਾਨੂੰ ਪਤਾ ਗਾ ਕਾਨੂੰਨ ਸਾਨੂੰ ਇਨਸਾਫ ਨਹੀਂ ਦੇ ਸਕਦਾ। 40 ਸਾਲ ਹੋ ਗਏ 84 ਵਿੱਚ ਸਾਡਾ ਜਿਹੜਾ ਕਤਲੇਆਮ ਹੋਇਆ, ਸਾਨੂੰ ਉਸ ਦਾ ਇਨਸਾਫ ਨਹੀਂ ਮਿਲਿਆ। ਸਾਡੇ ਬੰਦੀ ਸਿੰਘ ਉਮਰਾਂ ਤੋਂ ਵੱਧ ਜਿਹੜੀਆਂ ਆਪਦੀਆਂ ਨੇ ਜੇਲ੍ਹਾਂ ਕੱਟ ਚੁੱਕੇ ਨੇ, ਸਜ਼ਾਵਾਂ ਕੱਟ ਚੁੱਕੇ ਨੇ, ਭੁਗਤ ਚੁੱਕੇ ਨੇ, ਸਾਨੂੰ ਉਹਨਾਂ ਦਾ ਇਨਸਾਫ ਨਹੀਂ ਮਿਲਦਾ, ਉਹਨਾਂ ਨੂੰ ਬਰੀ ਨਹੀਂ ਕੀਤਾ ਜਾਂਦਾ। ਪ੍ਰਗਿਆ ਠਾਕੁਰ ਵਰਗੀ ਜਿਹੜੀ ਹਿੰਦੂ ਆ ਬੰਬ ਧਮਾਕੇ ਕਰਦੀ ਆ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਰਾਜ ਭਾਗ ਦਿੱਤਾ ਜਾਂਦਾ ਗਾ, ਕਿਉਂਕਿ ਉਹ ਹਿੰਦੂ ਦੇ ਘਰ ਜੰਮੀ ਆ। ਸਿੱਖ ਕੌਮ ਲਈ ਇੱਥੇ ਕੋਈ ਇਨਸਾਫ ਨਹੀਂ, ਸਿੱਖ ਕੌਮ ਲਈ ਇੱਥੇ ਕੋਈ ਉਹ ਨਹੀਂ। ਸਿੱਖ ਕੌਮ ਲਈ ਤਾਂ ਇੱਕ ਰਵਾਇਤੀ ਜਿਹੜੇ ਅਨਸਾਰ ਆ, ਉਹੀ ਇੱਕ ਕੌਮ ਦਾ ਜਿਹੜਾ ਸੋਧਾ। ਤੁਸੀਂ ਉਸ ਨੂੰ ਫਾਂਸੀ ਦਿਓ, ਫੜੋ, ਉਮਰ ਕੈਦ ਕਰੋ, ਉਹ ਅਦਾਲਤ ਦਾ ਕੰਮ ਰਹੇਗਾ, ਜੋ ਮਰਜ਼ੀ ਕਰੋ। ਉਸ ਤੋਂ ਬਾਅਦ ਕਹਿਣ ਦਾ ਭਾਵ ਕਿ ਅਸੀਂ ਵੀ ਜਿਹੜੇ ਇਸ ਵਹਾਅ ਦੇ ਵਿੱਚ ਵਹਿ ਜਾਂਦੇ ਹਾਂ, ਜਜ਼ਬਾਤੀ ਹੋ ਜਾਂਦੇ ਹਾਂ। ਸਾਨੂੰ ਆਸਥਾ ਹੈਗੀ ਸਾਡੇ ਗੁਰੂ ਗ੍ਰੰਥ ਸਾਹਿਬ ਤੋਂ, ਸਾਨੂੰ ਉੱਪਰ ਕੋਈ ਚੀਜ਼ ਨਹੀਂ ਦਿਸ ਰਹੀ। ਸਾਨੂੰ ਆਪਣਾ ਧਰਮ ਪਿਆਰਾ, ਸਾਨੂੰ ਬਾਅਦ 'ਚ ਸਭ ਦੂਜਾ ਕੋਈ ਦੇਸ਼ ਜਾਂ ਕੋਈ ਹੋਰ ਬਾਅਦ 'ਚ ਹੋਆ। ਤੇ ਇੰਨੀਆਂ ਬੇਨਤੀਆਂ ਕਰਦਾ ਸੀ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਪਖੰਡੀ ਜਿਹੜਾ ਗੁਰੂ ਘਰ ਦੇ ਵਿੱਚ ਇਹੋ ਜਿਹਾ ਕੁਝ ਕਾਰੇ ਨਾ ਕਰ ਸਕੇ ਤੇ ਨਾ ਮਾਵਾਂ ਦੇ ਪੁੱਤ ਨੂੰ ਸੋਧਾ ਲਾਉਣਾ ਪਵੇ, ਨਾ ਕੋਈ ਹੋਰ ਜਿਹੜਾ ਨੌਜਵਾਨ ਇਹੋ ਜਿਹੇ ਰਾਹ ਪਵੇ। ਕਿਉਂ ਪੈਣਾ ਪੈਂਦਾ ਗਾ? ਜਦੋਂ ਇਹੋ ਜਿਹੇ ਪਖੰਡੀ ਸਾਡੇ ਗੁਰੂ ਘਰ ਦੇ ਵਿੱਚ ਜਾ ਕੇ ਇਹੋ ਜਿਹੇ ਪਖੰਡ ਕਰਦੇ ਨੇ, ਸਾਡੇ ਗੁਰੂ ਘਰ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੇ ਮੂਹਰੇ ਸਾਡੇ ਗੁਰੂ ਨੂੰ ਨੀਵਾਂ ਦਿਖਾਉਂਦੇ ਨੇ, ਉਹਦੀ ਬੇਅਦਬੀ ਕਰਦੇ ਨੇ, ਤਾਂ ਸਾਰਾ ਕੁਝ ਕਰਨਾ ਪੈਂਦਾ ਗਾ। ਧੰਨਵਾਦ ਸਾਰਿਆਂ ਦਾ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇਹੋ ਜਿਹੇ ਪਖੰਡੀਆਂ ਤੱਕ ਪਹੁੰਚ ਸਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।